ਮੱਖੀ ਉੱਡਦੀ ਆਪਣੇ ਛੱਤੇ ਉੱਤੋਂ ਰਸ ਲੈਣ ਲਈ ਦੂਰ ਵੀ ਜਾਏ ਮੱਖੀ। ਬਾਗ ਬਗੀਚਿਆਂ ਫੁੱਲਾਂ ਤੇ ਬੈਠਦੀ ਏ, ਹਰ ਤਰ੍ਹਾਂ ਦਾ ਰਸ ਲਿਆਏ ਮੱਖੀ। ਸਾਰੇ ਰਸਾਂ ਦਾ ਅੰਦਰ ਸੁਮੇਲ ਕਰਦੀ, ਸ਼ਹਿਦ ਬਣਾ ਕੇ ਛੱਤੇ ਵਿੱਚ ਪਾਏ ਮੱਖੀ। ਲੋਕ ਮੱਖੀ ਦਾ ਦੇਣ ਨਹੀਂ ਦੇ ਸਕਦੇ, ਮਿੱਠਾ ਸ਼ਹਿਦ ਸਭ ਨੂੰ ਖੁਆਏ ਮੱਖੀ। ਇਸੇ ਤਰ੍ਹਾਂ ਹੀ ਜ਼ਿੰਦਗੀ ਸ਼ਾਇਰ ਦੀ ਏ। ਸ਼ਾਇਰ ਕੁਦਰਤ ਦੇ ਰੰਗ ਪਹਿਚਾਣਦਾ ਏ, ਸੋਚ ਉਸ ਦੀ ਦੂਰ ਪਰਵਾਜ਼ ਕਰਦੀ, ਗੁੱਝੇ ਭੇਤਾਂ ਨੂੰ ਖੋਲ੍ਹਣਾ ਜਾਣਦਾ ਏ। ਆਪਣੀ ਅਕਲ ਦੀ ਛਾਨਣੀ ਨਾਲ ਕਵੀ ਕਣ ਸੋਨੇ ਦੇ ਰੇਤ ਚੋਂ ਛਾਣਦਾ ਏ। ਗੁਰਾਂ ਦਿੱਤਾ ਸੰਧੂ ਸ਼ਬਦਾਂ ਦੀ ਰੂਹ ਵਿੱਚ ਮਿੱਠਾ ਪਾਉਂਦਾ ਉਹ ਆਪਣੀ ਜ਼ੁਬਾਨ ਦਾ ਏ, ਪਾਉਂਦਾ ਉਹ ਆਪਣੀ ਜ਼ੁਬਾਨ ਦਾ ਏ। ਸ਼ਾਇਰਾ ਤੂੰ ਹੈ ਸੱਚ ਦਾ ਸੂਰਜ। ਸ਼ਾਇਰ ਤਾਂ ਹੁੰਦੇ ਸੱਚ ਦਾ ਸੂਰਜ, ਕਰਦੇ ਨਹੀਂ ਗੱਲ ਹਨੇਰੇ ਦੀ। ਲੋਕ ਹੰਢਾਉਂਦੇ ਗਮ ਦੀਆਂ ਰਾਤਾਂ, ਸ਼ਾਇਰਾਂ ਤੋਂ ਆਸ ਸਵੇਰੇ ਦੀ। ਗਿਆਨ ਦ੍ਰਿਸ਼ਟੀ ਡੂੰਘੀਆਂ ਸੋਚਾਂ, ਤੂੰ ਹੈ ਖੋਜੀ ਬੰਦਾ। ਕਦਮ ਕਦਮ ਤੇ ਪਰਖੀ ਜਾਵੇਂ, ਕੀ ਚੰਗਾ ਕੀ ਮੰਦਾ। ਬਣੇ ਤਜਰਬੇ ਨਾਲ ਯੋਜਨਾ, ਜੀਵਨ ਪੰਧ ਲੰਮੇਰੇ ਦੀ। ਸ਼ਾਇਰ ਤਾਂ ਹੁੰਦੇ ਸੱਚ ਦਾ ਸੂਰਜ, ਕਰਦੇ ਨਹੀਂ ਗੱਲ ਹਨੇਰੇ ਦੀ। ਲੋਕ ਹੰਢਾਉਂਦੇ ਗਮ ਦੀਆਂ ਰਾਤਾਂ, ਸ਼ਾਇਰਾਂ ਤੋਂ ਆਸ ਸਵੇਰੇ ਦੀ। ਸ਼ਾਇਰਾ ਤੇਰਾ ਧਰਮ ਸੱਚ ਹੈ, ਕਲਮ ਤੇਰੀ ਦਾ ਕਰਮ ਸੱਚ ਹੈ। ਪਿਆਰ ਦੇ ਪਾਣੀ ਨਾਲ ਬੁਝਾ ਦੇ, ਕ੍ਰੋਧ ਦੀ ਅੱਗ ਜੋ ਰਹੀ ਮੱਚ ਹੈ। ਵੇਖੀਂ ਕਿਤੇ ਕੁਤਾਹੀ ਕਰ ਲੇਂ, ਸੱਚ ਕਹਿਣਾ ਗੱਲ ਜੇਰੇ ਦੀ। ਸ਼ਾਇਰ ਤਾਂ ਹੁੰਦੇ ਸੱਚ ਦਾ ਸੂਰਜ, ਕਰਦੇ ਨਹੀਂ ਗੱਲ ਹਨੇਰੇ ਦੀ। ਲੋਕ ਹੰਢਾਉਂਦੇ ਗਮ ਦੀਆਂ ਰਾਤਾਂ, ਸ਼ਾਇਰਾਂ ਤੋਂ ਆਸ ਸਵੇਰੇ ਦੀ। ਮਹਿਲਾਂ ਨਾਲੋਂ ਸੋਹਣੇ ਸੋਹਣੇ ਮੰਦਰ ਮਸਜਿਦ ਗੁਰਦੁਆਰੇ ਵੇਖੇ, ਝੌਂਪੜੀ ਵਿੱਚ ਮਾਸੂਮ ਵਿਲਕਦੇ ਵਿਲਕਦੇ ਛੱਪੜ ਕਿਨਾਰੇ ਵੇਖੇ। ਅੱਖਾਂ ਸਾਹਮਣੇ ਰੁਲੇ ਮਨੁੱਖਤਾ, ਅੱਖਾਂ ਸਾਹਮਣੇ ਰੁਲੇ ਮਨੁੱਖਤਾ, ਗੱਲ ਬੰਦੇ ਦੇ ਜੇਰੇ ਦੀ। ਸ਼ਾਇਰ ਤਾਂ ਹੁੰਦੇ ਸੱਚ ਦਾ ਸੂਰਜ, ਕਰਦੇ ਨਹੀਂ ਗੱਲ ਹਨੇਰੇ ਦੀ। ਜੀਓ ਅਤੇ ਜਿਉਣ ਦਿਓ, ਇਹ ਜ਼ਿੰਦਗੀ ਦਾ ਸੰਵਿਧਾਨ ਬਣੇ। ਕਿਸੇ ਧਰਮ ਦੀ ਲੋੜ ਨਹੀਂ ਸੱਜਣੋ, ਜੇ ਬੰਦਾ ਇਨਸਾਨ ਬਣੇ। ਗੁਰਾਂ ਦਿੱਤਾ ਸਿੰਘ ਇੱਕੋ ਲੋੜ ਜੀਵਨ ਤੇਰੇ ਮੇਰੇ ਦੀ। ਸ਼ਾਇਰ ਤਾਂ ਹੁੰਦੇ ਸੱਚ ਦਾ ਸੂਰਜ, ਕਰਦੇ ਨਹੀਂ ਗੱਲ ਹਨੇਰੇ ਦੀ। ਲੋਕ ਹੰਢਾਉਂਦੇ ਗਮ ਦੀਆਂ ਰਾਤਾਂ, ਸ਼ਾਇਰ ਤੋਂ ਆਸ ਸਵੇਰੇ ਦੀ, ਸ਼ਾਇਰ ਤੋਂ ਆਸ।